ਤਰਨ ਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਭਖਦਾ ਵਿਖਾਈ ਦੇ ਰਿਹਾ, ਕਿਉਂਕਿ ਬਹੁਤ ਘੱਟ ਸਮਾਂ ਬਚਿਆ ਹੈ ਵੋਟਾਂ ਪੈਣ ਨੂੰ ਤੇ ਨਾਲ ਹੀ 11 ਤਰੀਕ ਨੂੰ ਵੋਟਾਂ ਤੋਂ ਬਾਅਦ 14 ਤਰੀਕ ਨੂੰ ਨਤੀਜੇ ਐਲਾਨੇ ਜਾਣੇ ਨੇ। ਹਰ ਕੋਈ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰ ਰਹੀ ਹੈ ਤੇ ਮੇਰੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਤੇ ਨਾਲ ਤਰਨਤਾਰਨ ਜਿਮਨੀ ਚੋਣਾਂ ਦੇ ਕੋ ਇੰਚਾਰਜ ਰਾਜੇਸ਼ ਹਨੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਕਿਸ ਤਰ੍ਹਾਂ ਦੀ ਚੋਣ ਪ੍ਰਚਾਰ ਮੁਹਿੰਮ ਚੱਲ ਰਹੀ ਹੈ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਏ ਉਹ ਬਹੁਤ ਵਧੀਆ ਜਿਹੜਾ ਏ ਉਹ ਚੋਣ ਮੁਹਿੰਮ ਜਿਹੜੀ ਹੈਗੀ ਚੱਲ ਰਹੀ ਹੈ। ਬੜਾ ਵਧੀਆ ਇੱਥੇ ਸੁਖਾਵਾਂ ਮਾਹੌਲ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਸਾਰੇ ਵਰਕਰ ਜਿਹੜੇ ਨੇ ਉਹ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਇਸ ਵੇਲੇ ਪਿੰਡ ਪਿੰਡ ਜਾ ਕੇ ਕੰਮ ਕਰ ਰਹੇ ਨੇ। ਪਾਰਟੀ ਦੀ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਾ ਰਹੇ ਨੇ। ਸਾਡੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਔਰ ਇਸ ਵੇਲੇ ਜਿਹੜੇ ਜ਼ਿਲ੍ਹਾ ਪ੍ਰਧਾਨ ਔਰ ਨਾਲ ਹੀ ਇਸ ਵੇਲੇ ਉਮੀਦਵਾਰ ਜਿਹੜੇ ਹਰਜੀਤ ਸਿੰਘ ਸੰਧੂ ਜੀ, ਉਹ ਕੈਂਡੀਡੇਟ ਜਿਹੜੇ ਨੇ, ਉਹ ਵੀ ਪਿਛਲੇ ਕਾਫੀ ਸਮੇਂ ਤੋਂ ਇਸ ਵਿਧਾਨ ਸਭਾ ਦੇ ਵਿੱਚ ਜਿਹੜਾ ਹੈ ਉਹ ਕੰਮ ਕਰ ਰਹੇ ਨੇ ਔਰ ਬੜਾ ਵਧੀਆ ਮਾਹੌਲ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਇਸ ਵੇਲੇ।
ਪਾਰਟੀ ਦੀ ਤਾਕਤ ਦੀ ਗੱਲ ਕਰੀਏ ਤਾਂ ਤਾਕਤ ਕਿਹਨੂੰ ਸਮਝਦੇ ਹੋ ਔਰ ਕਮਜ਼ੋਰੀ ਦੀ ਗੱਲ ਕਰੀਏ, ਸੰਗਠਨ ਦੀ ਕਮਜ਼ੋਰੀ ਕਿਹਨੂੰ ਸਮਝਦੇ ਹੋ?
ਦੇਖੋ, ਸਾਡੀ ਪਾਰਟੀ ਦੀ ਇਸ ਵੇਲੇ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਹੈ ਔਰ ਦੇਖੋ, ਨਾ ਤਾਂ ਚੋਣ ਪ੍ਰਚਾਰ 'ਚ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੈ ਔਰ ਨਾ ਹੀ ਜਿਹੜਾ ਹੈਗਾ ਸੰਗਠਨ ਦੇ ਨਾਤੇ ਕੋਈ ਕਮਜ਼ੋਰੀ ਹੈ। ਹਰ ਤਰ੍ਹਾਂ ਦੇ ਹਰ ਤਰਨਤਾਰਨ ਵਿਧਾਨ ਸਭਾ ਦੇ ਹਰ ਪਿੰਡ ਵਿੱਚ ਔਰ ਇਸ ਸ਼ਹਿਰੀ ਜਿਹੜਾ ਮੰਡਲ ਹੈ ਇਸ ਦੇ ਹਰ ਵਾਰਡ ਵਿੱਚ, ਹਰ ਬੂਥ 'ਚ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਹੈ ਉਹ ਬੈਠਾ ਹੋਇਆ ਹੈ ਔਰ ਬੜੇ ਚੰਗੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਪ੍ਰਚਾਰ ਕਰ ਰਿਹਾ ਹੈ। ਤੁਸੀਂ ਦੇਖੋ, ਵੱਡੇ ਵੱਡੇ ਲੀਡਰ ਵੀ ਸਾਡੇ ਜਿਹੜੇ ਹੈਗੇ ਨੇ ਉਹ ਚੋਣ ਪ੍ਰਚਾਰ ਦੇ ਲਈ ਆ ਰਹੇ ਆ। ਤੁਸੀਂ ਇਹਨਾਂ ਚੋਣਾਂ ਦੀ, ਜਿਮਨੀ ਚੋਣ ਦੀ ਗੰਭੀਰਤਾ ਨੂੰ ਦੇਖੋ। ਅੱਜ ਸਾਡੇ ਕੇਂਦਰੀ ਰੇਲ ਰਾਜ ਮੰਤਰੀ ਜਿਹੜੇ ਰਵਨੀਤ ਬਿੱਟੂ ਜੀ, ਉਹ ਆਏ ਨੇ ਔਰ ਆ ਕੇ ਜਿਹੜਾ ਇਹ ਉਹ ਚੋਣ ਪ੍ਰਚਾਰ ਕਰਦੇ ਪਏ ਨੇ। ਸਾਡੇ ਸਾਬਕਾ ਮੰਤਰੀ ਸੋਮ ਪ੍ਰਕਾਸ਼ ਜੀ ਵੀ ਅੱਜ ਆਏ ਨੇ। ਇਸ ਤੋਂ ਪਹਿਲਾਂ ਸਾਡੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਜੀ ਵੀ ਇੱਥੇ ਪਹੁੰਚੇ ਸਨ ਔਰ ਉਸ ਤੋਂ ਪਹਿਲਾਂ ਸਾਡੇ ਸੰਗਠਨ ਦੀ ਜਿਹੜੀ ਹੈਗੀ ਏ ਉਹ ਸਾਰੀ ਜਾਣਕਾਰੀ ਲੈਣ ਵਾਸਤੇ ਸਾਡੇ ਰਾਸ਼ਟਰੀ ਸੰਗਠਨ ਮਹਾਮੰਤਰੀ ਜਿਹੜੇ BL ਸੰਤੋਸ਼ ਜੀ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਸੀ। ਪਾਰਟੀ ਦੇ ਸਾਰੇ ਲੀਡਰ ਇੱਥੇ ਪਹੁੰਚ ਰਹੇ ਨੇ। ਸਾਡੇ ਇਸ ਪੰਜਾਬ ਦੇ ਪ੍ਰਭਾਰੀ ਕੌਮੀ ਸਕੱਤਰ ਜਿਹੜੇ ਜੰਮੂ ਕਸ਼ਮੀਰ ਤੋਂ ਵਿਧਾਇਕ ਨੇ ਨਰਿੰਦਰ ਰੈਣਾ ਜੀ, ਉਹ ਵੀ ਇੱਥੇ ਜਿਹੜੇ ਹੈਗੇ ਨੇ ਲਗਾਤਾਰ ਇੱਥੇ ਸਾਡੇ ਸੰਪਰਕ 'ਚ ਨੇ, ਲਗਾਤਾਰ ਇੱਥੇ ਆ ਕੇ ਬੈਠ ਕੇ ਜਿਹੜਾ ਚੋਣ ਮੁਹਿੰਮ ਦਾ ਜਿਹੜਾ ਹੈਗਾ ਏ ਉਹ ਦੇਖ ਰੇਖ ਕਰ ਰਹੇ ਨੇ। ਸਾਡੇ ਕਾਰਜਕਾਰੀ ਪ੍ਰਧਾਨ, ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵੀ ਇੱਥੇ ਬੈਠੇ ਨੇ। ਸੋ ਬੜਾ ਵਧੀਆ ਮਾਹੌਲ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਇੱਥੇ ਨਹੀਂ ਹੈ।
ਅਕਸਰ ਆਖਿਆ ਤੇ ਇਹੀ ਜਾਂਦਾ ਹੈ ਭਾਜਪਾ ਦਾ ਸੰਗਠਨ ਜਿਹੜਾ ਪਿੰਡਾਂ 'ਚ ਕਮਜ਼ੋਰ ਹੈ, ਕਿਉਂਕਿ 103 ਪਿੰਡ ਨੇ ਇੱਥੇ, ਬਹੁਤ ਵੱਡਾ ਹਲਕਾ ਹੈ, 1,95,000 ਵੋਟਰ ਨੇ ਜਿਨ੍ਹਾਂ ਨੇ ਕਿ 11 ਤਰੀਕ ਨੂੰ ਵੋਟਾਂ ਪਾਉਣੀਆਂ ਨੇ। ਕਿਆ ਸਮਝਦੇ ਹੋ ਵੀ ਪਿੰਡਾਂ ਵਿੱਚ ਸੰਗਠਨ ਜਿਹੜਾ ਕਿ ਮਜ਼ਬੂਤੀ ਵੱਲ ਵਧਿਆ?
ਦੇਖੋ, ਭਾਰਤੀ ਜਨਤਾ ਪਾਰਟੀ 117 ਸੀਟਾਂ ਦੀ ਪਾਰਟੀ ਹੈ ਪੰਜਾਬ ਦੇ ਵਿੱਚ।
ਪਰ ਸਿਰਫ ਦੋ ਦੋ ਐਮਐਲਏ ਪੰਜਾਬ ਅੰਦਰ।
ਜਦੋਂ ਅਸੀਂ ਗਠਬੰਧਨ 'ਚ ਚੁਣਾਵ ਲੜਦੇ ਸੀ, ਉਦੋਂ ਅਕਾਲੀ ਦਲ ਸਾਨੂੰ 23 ਸੀਟਾਂ ਉੱਤੇ ਸਮਰਥਨ ਦਿੰਦਾ ਸੀ ਔਰ ਅਸੀਂ ਉਹਨੂੰ 94 ਸੀਟਾਂ ਦੇ ਉੱਤੇ ਸਮਰਥਨ ਦਿੰਦੇ ਸਨ। ਔਰ ਜਦੋਂ ਕਦੇ ਵੀ ਦੇਖੋ, ਚਾਹੇ 2007 ਦੀ ਗੱਲ ਕੀਤੀ ਜਾਵੇ, ਚਾਹੇ 12 ਦੀ ਗੱਲ ਕੀਤੀ ਜਾਵੇ, ਉਸ ਵੇਲੇ ਦੋ ਵਾਰ ਸਰਕਾਰ ਜਿਹੜੀ ਏ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਬਣੀ ਸੀ, ਉਹ ਭਾਰਤੀ ਜਨਤਾ ਪਾਰਟੀ ਦੇ ਕਰਕੇ ਹੀ ਬਣੀ ਸੀ। ਭਾਰਤੀ ਜਨਤਾ ਪਾਰਟੀ ਦਾ ਸੰਗਠਨ ਸਾਰੇ ਪੰਜਾਬ ਦੇ ਕੋਨੇ-ਕੋਨੇ ਵਿੱਚ ਹੈਗਾ ਏ ਔਰ ਭਾਰਤੀ ਜਨਤਾ ਪਾਰਟੀ ਨੇ ਇਸ ਵਾਰ ਤੁਹਾਨੂੰ ਦਿਖਾਇਆ ਵੀ ਏ ਕਿ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਦੇਖ ਲਓ, ਪਿਛਲੀਆਂ ਲੋਕ ਸਭਾ ਚੋਣਾਂ ਹੋਈਆਂ, ਕਿ ਭਾਰਤੀ ਜਨਤਾ ਪਾਰਟੀ ਨੇ ਕਿੰਨੇ ਵੱਡੇ ਸਤਰ ਦੇ ਉੱਤੇ ਜਿਹੜਾ ਹੈ ਲੋਕਾਂ ਨੇ ਜਨਸਮਰਥਨ ਦਿੱਤਾ ਹੈ ਔਰ ਲੋਕਾਂ ਦਾ ਮਨ ਵੀ ਸੀ ਕਿ ਭਾਰਤੀ ਜਨਤਾ ਪਾਰਟੀ 117 ਸੀਟਾਂ ਦੇ ਚੁਣਾਵ ਲੜੇ। ਤਰਨਤਾਰਨ ਦੇ ਵਿੱਚ ਵੀ ਬਹੁਤ ਵਧੀਆ ਮਾਹੌਲ ਹੈ।
ਹਾਂਜੀ ਜੀ, ਗ੍ਰਾਫ ਤਾਂ ਵੱਧਦਾ ਹੈ। ਕਿਆ ਸਮਝਦੇ ਵੀ ਸੈਟੀਸਫੈਕਸ਼ਨ ਹੈਗੀ ਹੈ ਗ੍ਰਾਫ ਵਧਣ ਨਾਲ? ਜਿੱਤ ਤੇ ਤਬਦੀਲ ਨਹੀਂ ਹੋ ਪਾ ਰਿਹਾ ਗ੍ਰਾਫ।
ਨਿਸ਼ਚਿਤ ਤੌਰ ਦੇ ਉੱਤੇ ਤੁਸੀਂ ਦੇਖੋ, ਸਾਡਾ ਗ੍ਰਾਫ ਜਿੱਥੇ ਵਧਿਆ ਏ ਔਰ ਜਿੱਥੇ ਜਿੱਥੇ ਆਪਾਂ ਜਿੱਥੇ ਜਿਹੜੀ ਜਿਹੜੀ ਸਟੇਟ ਦੇ ਵਿੱਚ ਜਿੱਥੇ ਆਪਾਂ 15% ਤੋਂ ਵੱਧ ਵੋਟਾਂ ਲਿੱਤੀਆਂ ਨੇ, ਆਉਣ ਵਾਲੇ ਸਮੇਂ 'ਚ ਉਸ ਸਟੇਟ ਦੇ ਵਿੱਚ ਸਾਡੀ ਸਰਕਾਰ ਬਣੀ ਹੈ। ਪਿਛਲੇ ਜਿਹੜਾ ਲੋਕ ਸਭਾ ਚੁਣਾਵ ਸੀ, ਆਪਾਂ 18% ਦੇ ਕੋਲ ਕੋਲ ਵੋਟਾਂ ਸਾਨੂੰ ਮਿਲੀਆਂ ਸੀ। ਔਰ ਮੈਂ ਫਿਰ ਕਹਿ ਰਿਹਾ ਵਾਂ, ਜਿੱਥੇ 15% ਤੋਂ ਵੱਧ ਸਾਨੂੰ ਵੋਟਾਂ ਮਿਲੀਆਂ, ਜਿਹੜੀ ਜਿਹੜੀ ਸਟੇਟ 'ਚ ਮਿਲੀਆਂ ਨੇ, ਉੱਥੇ ਸਾਡੀ ਸਰਕਾਰ ਬਣੀ ਹੈ। ਆਉਣ ਵਾਲੇ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਡਬਲ ਇੰਜਨ ਰਾਹੀਂ ਜਿਹੜਾ ਹੈਗਾ ਪੰਜਾਬ ਦਾ ਵਿਕਾਸ ਹੋਏਗਾ।
ਪਰ ਪੰਜਾਬ ਅੰਦਰ ਮੋਦੀ ਫੈਕਟਰ ਕਿਉਂ ਨਹੀਂ ਚੱਲ ਪਾ ਰਿਹਾ? ਕਿੱਥੇ ਸੰਗਠਨ 'ਚ ਕਮਜ਼ੋਰੀ ਹੈ ਜਾਂ ਤੁਸੀਂ ਜਿਹੜੀਆਂ ਵੀ ਨੀਤੀਆਂ ਨੇ ਕੇਂਦਰ ਦੀਆਂ, ਉਹ ਘਰ ਘਰ ਤੱਕ ਪਹੁੰਚਾਉਣ ਤੱਕ ਨੂੰ ਅਸਮਰਥ ਸਾਬਿਤ ਹੋ ਰਹੇ?
ਦੇਖੋ, ਤੁਸੀਂ ਧਿਆਨ ਦਿਓ, 2022 ਤੋਂ ਆਪਾਂ ਇਕੱਲੇ ਚੁਣਾਵ ਲੜ ਰਹੇ ਹਾਂ। ਮੈਂ ਅਜੇ 3 ਸਾਲ ਹੋਏ ਹੈ ਔਰ ਮੋਦੀ ਫੈਕਟਰੀ ਐਸੀ ਗੱਲ ਨਹੀਂ, 3 ਸਾਲ ਦੇ ਵਿੱਚ ਅਸੀਂ ਪਿਛਲੀਆਂ ਚੋਣਾਂ 'ਚ ਜਿਹੜਾ ਇਹ 18% ਦੇ ਉੱਤੇ ਪਹੁੰਚ ਗਏ। ਔਰ ਮੋਦੀ ਸਾਹਿਬ ਨੇ ਜੋ ਪੰਜਾਬ ਵਾਸਤੇ ਕੀਤਾ ਹੈ, ਪੰਜਾਬ ਨਾਲ, ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਜਿੰਨਾ ਮੋਦੀ ਸਾਹਿਬ ਨੂੰ ਪਿਆਰ ਹੈ, ਓਨਾ ਕਿਸੇ ਹੋਰ ਪ੍ਰਧਾਨ ਮੰਤਰੀ ਨੂੰ ਨਹੀਂ ਰਹੇ। ਔਰ ਜਿੰਨਾ ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀਆਂ ਵਾਸਤੇ ਮੋਦੀ ਸਾਹਿਬ ਨੇ ਕੀਤਾ, ਕਿਸੇ ਹੋਰ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ।
ਪਰ ਤੁਸੀਂ ਤੇ ਕਹਿ ਰਹੇ ਹੋ ਪਿਆਰ ਹੈ, ਦੂਜੀਆਂ ਪਾਰਟੀਆਂ ਕਹਿ ਰਹੀਆਂ ਨੇ ਬੀਬੀਐਮਬੀ ਤੋਂ ਜਿਹੜਾ ਕਿ ਉਹਨਾਂ ਨੇ ਪੰਜਾਬ ਦਾ ਜਿਹੜਾ ਸੀਗਾ ਉਹ ਵਾਪਸ ਲੈ ਲਿਆ ਹੈ ਨਾ, ਚੇਅਰਮੈਨ ਸੀਗਾ ਪੰਜਾਬ ਦਾ ਹੋਰ ਵੀ, ਤੇ ਉਹ ਕੱਲ੍ਹ ਜਿਹੜਾ ਪੀਯੂ ਦਾ ਮਸਲਾ ਉਹ ਉੱਠਿਆ ਹੋਇਆ ਵਾ, ਉਸ ਵਿੱਚ ਵੀ ਜਿਹੜੇ ਕਿ ਭੰਗ ਕਰਤੀ ਸੈਨੇਟ, ਤੇ ਕੀ ਕਹੋਗੇ ਇਸ ਬਾਰੇ?
ਦੇਖੋ, ਫਿਰ ਦੂਜੀਆਂ ਪਾਰਟੀਆਂ ਦਾ ਕੰਮ ਜਿਹੜਾ ਹੈਗਾ ਉਹ ਸਿਰਫ ਜਿਹੜਾ ਹੈਗਾ ਉਹ ਭ੍ਰਮਿਤ ਕਰਨ ਵਾਸਤੇ ਜਿਹੜਾ ਹੈਗਾ ਪ੍ਰਚਾਰ ਕਰਨਾ। ਪੰਜਾਬ 'ਚ ਪਿੱਛੇ ਹੜ੍ਹ ਆਏ, ਦੇਖੋ BBMB ਜਿਹੜੀ ਹੈਗੀ ਏ ਉਹ ਭਾਖੜਾ ਬਿਆਸ ਮੈਨੇਜਮੈਂਟ ਹੈ। ਔਰ ਤੁਸੀਂ ਦੇਖੋ, ਜਿਹੜਾ ਇੱਥੇ ਰਣਜੀਤ ਸਾਗਰ ਡੈਮ ਹੈ, ਉਹਦੀ ਦੇਖ ਰੇਖ ਪੰਜਾਬ ਸਰਕਾਰ ਕੋਲ ਹੀ, ਪੰਜਾਬ ਸਰਕਾਰ ਕੋਲ ਉਹ ਨਹੀਂ ਸਾਂਭਿਆ ਗਿਆ, ਫਲੱਡ ਗੇਟ ਟੁੱਟ ਗਏ, ਜਿਹਦੇ ਕਰਕੇ ਹੜ੍ਹ ਆਇਆ। ਔਰ ਇਸ ਕਰਕੇ ਕਹਿੰਦੇ ਆ ਇਹਨਾਂ ਕੋ ਜਿਹੜਾ ਇਹ ਸਿਰਫ ਭ੍ਰਮਿਤ ਕਰ ਰਹੇ ਲੋਕ ਨੇ। ਔਰ ਪਿਛਲੇ ਜਿਹੜੇ ਜਿਹੜੇ ਸੀ ਇਹ ਆਪਣੇ ਹੜ੍ਹ ਆਏ ਹੈ, ਇਹ ਮਾਨ ਮੇਡ ਜਿਹੜੇ ਸੀ ਫਲੱਡ ਸੀ। ਇਹਨਾਂ ਦੀ ਸਰਕਾਰ ਨੇ ਜਿਹੜਾ ਇਹ ਧਿਆਨ ਨਹੀਂ ਦਿੱਤਾ, ਇਹਨਾਂ ਦੀ ਸਰਕਾਰ ਨੇ ਪੰਜਾਬ ਦੀ ਜਨਤਾ ਨੂੰ ਜਿਹੜਾ ਇਹ ਗੁੰਮਰਾਹ ਕੀਤਾ, ਇਸ ਕਰਕੇ ਹੜ੍ਹ ਆਏ ਨੇ। ਜਿੰਨੀ ਮਦਦ ਹੜ੍ਹਾਂ ਦੇ ਵਿੱਚ ਵੀ ਤੁਹਾਡੇ ਧਿਆਨ 'ਚ ਹੋਏਗਾ, ਜੋ ਪੰਜਾਬ ਤੋਂ ਬਾਹਰ ਸਾਡੀਆਂ ਭਾਰਤੀ ਜਨਤਾ ਪਾਰਟੀ ਸ਼ਾਸੀ ਸਟੇਟਾਂ ਨੇ, ਇੱਥੇ ਮੁੱਖ ਮੰਤਰੀ ਉਹਨਾਂ ਨੇ ਮਦਦ ਭੇਜੀ, ਕਿਹੜੇ ਕਾਂਗਰਸੀ ਸਟੇਟ ਨੇ ਭੇਜੀ?
ਇਕੱਲੇ ਪੰਜਾਬ 'ਚ ਹੜ੍ਹ ਤਾਂ ਨਹੀਂ ਆਏ, ਹੋਰ ਵੀ ਸੂਬੇ ਵਿੱਚ ਹੜ੍ਹ ਆਏ ਨੇ।
ਦੇਖੋ, ਪੰਜਾਬ, ਮੈਂ ਪੰਜਾਬ ਦੀ ਗੱਲ ਕਰਾਂਗਾ ਨਾ, ਜਿੱਥੇ ਜਿੱਥੇ ਵੀ ਪੰਜਾਬ, ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਤੁਸੀਂ ਬੀਬੀਐਮਬੀ ਦੀ ਗੱਲ ਕੀਤੀ ਹੈ, ਮੈਂ ਤਾਂ ਕਹਿ ਰਿਹਾ ਇਹਨਾਂ ਕੋਲ ਸਰਕਾਰ ਨਹੀਂ ਸੰਭਾਲੀ ਜਾ ਰਹੀ। ਅੱਜ ਸਰਕਾਰ, ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਹਰ ਫਰੰਟ ਤੇ ਫੇਲ ਹੈ।
ਪਰ ਸਰਕਾਰ ਕਹਿੰਦੀ ਅਸੀਂ ਜਿਹੜੀਆਂ ਗਰੰਟੀਆਂ ਕੀਤੀਆਂ ਸਭ ਪੂਰੀਆਂ ਕੀਤੀਆਂ ਨੇ।
ਤੁਹਾਨੂੰ ਲੱਗਦਾ ਪੂਰੀ ਗਰੰਟੀ ਕੀਤੀ ਹੈ?
ਤੁਹਾਨੂੰ ਨਹੀਂ ਲੱਗਦਾ?
ਤੁਹਾਨੂੰ ਮੈਨੂੰ
600 ਯੂਨਿਟ ਬਿਜਲੀ ਦੇ ਮਾਫ ਕੀਤੇ, 50,000 ਤੋਂ ਜ਼ਿਆਦਾ ਸਰਕਾਰੀ ਨੌਕਰੀ ਦਿੱਤੀਆਂ, ਆਮ ਆਦਮੀ ਪਾਰਟੀ ਮੁਹੱਲਾ ਮੁਹੱਲਾ ਕਲੀਨਿਕ ਖੋਲ੍ਹੇ ਜਿੱਥੇ ਕਿ ਇਲਾਜ ਮੁਫਤ ਹੋ ਰਹੇ ਨੇ।
ਦੇਖੋ, ਮੁਹੱਲਾ ਕਲੀਨਿਕ ਤੇ ਖੋਲ੍ਹੇ, ਉਹਨਾਂ 'ਚ ਡਾਕਟਰ ਹੈਗੇ ਨੇ ਕਿਆ? ਕਿਆ ਮੁਹੱਲਾ ਕਲੀਨਿਕ ਬਿਲਕੁਲ, ਕਿਆ ਨਾ ਡਾਕਟਰ ਨੇ ਨਾ ਦਵਾਈਆਂ ਨੇ, ਤੇ ਉੱਥੇ ਜਾਵੇ ਕੌਣ?
ਬਗੈਰ ਕਲੀਨਿਕ ਚੱਲ ਸਕਦੇ?
ਔਰ ਇਸ ਤੋਂ ਇਲਾਵਾ ਭੈਣਾਂ ਨੂੰ ਕਿਹਾ ਸੀ ਇਹਨਾਂ ਨੇ ਕਿ ਅਸੀਂ 1000 ਰੁਪਇਆ ਦੇਵਾਂਗੇ, ਫਿਰ ਕਹਿੰਦੇ ਨਹੀਂ, ਅਗਲੇ ਬਜਟ 'ਚ ਆਪਾਂ 1100 ਦੇਵਾਂਗੇ। ਅੱਜ 47 48 ਹਜ਼ਾਰ ਰੁਪਇਆ ਭੈਣਾਂ ਦਾ ਬਕਾਇਆ ਏ, ਹਰ ਭੈਣ ਦਾ, ਪੰਜਾਬ ਦਾ।
ਤੁਹਾਨੂੰ ਯਾਦ ਹੋਣਾ 15-15 ਲੱਖ ਰੁਪਏ ਹਰ ਖਾਤੇ ਵਿੱਚ ਦੀ ਗੱਲ ਆਖੀ ਸੀ ਕੇਂਦਰ ਸਰਕਾਰ ਨੇ, 2 ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ ਕੇਂਦਰ ਸਰਕਾਰ ਨੇ ਆਖੀ ਸੀ, ਉਹ ਪੂਰੀਆਂ ਹੋਈਆਂ?
ਮੈਨੂੰ ਇੱਕ ਦਿਖਾਓ ਕਿ ਕਿਹੜੇ ਸਾਡੇ ਚੋਣ ਮੈਨੀਫੈਸਟੋ ਵਿੱਚ ਆਪਾਂ ਗੱਲ ਕੀਤੀ ਸੀ ਕਿ ਅਸੀਂ 15-15 ਲੱਖ ਦੇਵਾਂਗੇ, ਕਿਤੇ ਇਹ ਗੱਲ ਨਹੀਂ ਹੋਈ। ਔਰ ਦੂਸਰੀ ਇੱਕ ਹੋਰ ਗੱਲ ਹੈ ਕਿ ਅਸੀਂ ਇਹ ਕਿਹਾ ਗਿਆ ਸੀ ਜਿਹੜੇ ਕਾਂਗਰਸੀਆਂ ਦਾ ਉੱਥੇ ਪੈਸਾ ਏ ਜਿਹੜਾ ਸਵਿਸ ਬੈਂਕ 'ਚ ਜਮ੍ਹਾਂ ਏ, ਜੇਕਰ ਆ ਜਾਵੇ ਤਾਂ ਇੰਨਾ ਪੈਸਾ ਏ ਕਿ ਹਰ ਹਿੰਦੁਸਤਾਨੀ ਦੇ ਬਰਾਬਰ 15-15 ਲੱਖ ਰੁਪਏ ਹੋਏਗਾ। ਦੇਣ ਦੀ ਗੱਲ ਤੇ ਕੀਤੀ ਨਹੀਂ। ਅੱਜ ਉਹਦੀ ਗੱਲ ਕੀਤੀ ਜਾਵੇ, ਆਯੁਸ਼ਮਾਨ ਯੋਜਨਾ ਦੀ ਗੱਲ ਕਰੋ, ਅੱਜ ਕਿਸਾਨ ਬੀਮਾ ਯੋਜਨਾ ਦੀ ਗੱਲ ਕਰੋ, ਅੱਜ ਕਿਸਾਨ ਸੰਮਾਨ ਨਿਧੀ ਦੀ ਗੱਲ ਕੀਤੀ ਜਾਵੇ, ਅੱਜ ਉਜਵਲਾ ਯੋਜਨਾ ਦੀ ਗੱਲ ਕੀਤੀ ਜਾਵੇ, ਅੱਜ ਈ ਸ਼ਰਮ ਕਾਰਡ ਦੀ ਗੱਲ ਕੀਤੀ ਜਾਵੇ, ਅੱਜ ਇਹਨਾਂ ਚੀਜ਼ਾਂ ਦੀ ਗੱਲ ਕਰੋ, ਅੱਜ ਵੰਦੇ ਭਾਰਤ ਦੀ ਗੱਲ ਕਰੋ, ਅੱਜ ਦੇਸ਼ ਦੇ ਵਿੱਚ ਜੋ ਸੜਕਾਂ ਬਣਦੀਆਂ ਨੇ, ਫੋਰ ਲੇਨ ਸੜਕਾਂ ਬਣਦੀਆਂ ਨੇ, ਉਹਦੀ ਗੱਲ ਕੀਤੀ ਜਾਵੇ, ਅੱਜ ਦੇਸ਼ ਦੇ ਵਿੱਚ ਜਿਹੜਾ ਹੈਗਾ ਏ ਉਹ ਸੰਚਾਰ ਦੇ ਜਿਹੜੇ ਹੈਗੇ ਸਾਧਨ ਵਿਕਸਿਤ ਹੋ ਰਹੇ ਨੇ। ਤੁਸੀਂ ਦੇਖੋ, 2024 ਦੇ ਵਿੱਚ, 2024 'ਚ ਸਾਨੂੰ ਪਹਿਲੀ ਵੰਦੇ ਭਾਰਤ ਮਿਲੀ ਅੰਮ੍ਰਿਤਸਰ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹ ਆਪਣਾ ਹੁਣ ਪਿਛਲੇ ਮਹੀਨੇ ਜਿਹੜਾ ਇਹ ਉਹ ਦੂਸਰੀ ਵੰਦੇ ਭਾਰਤ ਮਿਲ ਗਈ ਅੰਮ੍ਰਿਤਸਰੋਂ ਕਟਰਾ ਤੱਕ। ਕਨੈਕਟੀਵਿਟੀ ਦੇਖੋ, ਹਾਈ ਸਪੀਡ ਜਿਹੜੀ ਹੈਗੀ ਏ ਉਹ ਦੇਖੋ, ਔਰ ਹਾਈ ਸਪੀਡ ਰੇਲ ਦੇ ਨਾਲ ਅੰਮ੍ਰਿਤਸਰ ਜੁੜਿਆ ਏ, ਇਹ ਸਾਰਾ ਏਰੀਆ ਜੁੜਿਆ ਏ। ਇਸ ਦੀ ਤੁਸੀਂ ਚੀਜ਼ ਦੇਖੋ, ਬਾਰਡਰ ਏਰੀਆ ਸਾਰਾ ਜੁੜਿਆ ਏ, ਇਹ ਛੋਟੀ ਗੱਲ ਨਹੀਂ ਹੈ।
ਪਰ ਤੁਸੀਂ ਬਾਰਡਰ ਏਰੀਆ ਦੀ ਗੱਲ ਕੀਤੀ ਸੀ, ਜਿਹੜਾ ਇੱਥੇ ਬਾਰਡਰ ਆ ਅਟਾਰੀ ਬਾਰਡਰ, ਉਹ ਤਾਂ ਬੰਦ ਪਿਆ। ਵਪਾਰ ਹੋ ਰਿਹਾ ਪਾਕਿਸਤਾਨ ਨਾਲ, ਪਰ ਇੱਥੋਂ ਨਹੀਂ ਹੋ ਰਿਹਾ, ਜਿਹਦਾ ਨੁਕਸਾਨ ਸਭ ਪੰਜਾਬ ਨੂੰ ਮਿਲ ਰਿਹਾ।
ਦੇਖੋ, ਕੁਝ ਫੋਰਨ ਨੀਤੀਆਂ ਹੈਗੀਆਂ ਨਾ, ਜਲਦੀ ਸਮੇਂ 'ਚ ਉਹ ਵੀ ਜਿਹੜਾ ਹੈਗਾ ਏ ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਰਾਸ਼ਟਰੀ ਹਿੱਤ ਹੋਣਾ ਜ਼ਰੂਰੀ ਹੈਗੀ ਹੈ, ਉਸ ਤੋਂ ਬਾਅਦ ਕੋਈ ਦੂਜੀ ਗੱਲ ਹੁੰਦੀ ਹੈਗੀ ਹੈ। ਇਹ ਰਾਸ਼ਟਰੀ ਸੁਰੱਖਿਆ ਦਾ ਮਾਮਲਾ ਹੈਗਾ ਏ, ਇਸ ਕਰਕੇ ਜਿਹੜਾ ਹੈਗਾ ਏ ਇਹ ਕੇਂਦਰ ਸਰਕਾਰ ਇਹ 'ਤੇ ਵੀ ਦੇਖ ਰਹੀ ਹੈ। ਉਹਨਾਂ ਨੂੰ ਜਿਸ ਦਿਨ ਲੱਗੇਗਾ ਕਿ ਇਹਦਾ ਵੀ ਜਿਹੜਾ ਹੈਗਾ ਕੋਈ ਮਾਫਿਕ ਹੱਲ ਹੋ ਸਕਦਾ, ਉਹ ਜ਼ਰੂਰ ਕਰਨਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਦੇਸ਼ ਦੇ ਵਿੱਚ ਜਿੰਨੀ ਤਰੱਕੀ ਮੋਦੀ ਸਰਕਾਰ ਦੇ ਦੌਰਾਨ ਹੋ ਰਹੀ ਹੈ, ਔਰ ਜੇ ਪੰਜਾਬ ਦੇ ਵਿੱਚ ਪਰਮਾਤਮਾ ਕਰੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਪੰਜਾਬ ਦੇ ਵੋਟਰ ਜਾਂ 2027 ਦੇ ਵਿੱਚ ਸਾਡੀ ਸਰਕਾਰ ਬਣੇ, ਤਾਂ ਨਿਸ਼ਚਿਤ ਤੌਰ ਦੇ ਉੱਤੇ ਡਬਲ ਇੰਜਨ ਜਿਹੜੀ ਸਰਕਾਰ ਚੱਲੇਗੀ, ਪੰਜਾਬ ਦੇ ਕੋਨੇ-ਕੋਨੇ ਤੱਕ ਵਿਕਾਸ ਪਹੁੰਚੇਗਾ।
ਤਰੱਕੀ ਦੀ ਤੁਸੀਂ ਗੱਲ ਕਰਦੇ ਹੋ, ਮਹਿੰਗਾਈ ਦੀ ਗੱਲ ਨਹੀਂ ਕਰਦੇ। ਰਾਜਾ ਵੜਿੰਗ ਕਹਿੰਦੇ 1,25,000 ਨੂੰ ਸੋਨਾ ਪਹੁੰਚਾਤਾ ਕੇਂਦਰ ਸਰਕਾਰ ਨੇ, ਕੀ ਕਹੋਗੇ?
ਦੇਖੋ, ਇੰਟਰਨੈਸ਼ਨਲ ਲੈਵਲ ਤੇ ਸੋਨੇ ਦੇ ਦਾਮ ਵਧੇ ਨੇ। ਰਾਜਾ ਵੜਿੰਗ ਹੋਰਾਂ ਨੂੰ ਸੋਨੇ ਦੀ ਚਿੰਤਾ ਹੈਗੀ ਏ, ਲੇਕਿਨ ਉਹਨਾਂ ਨੂੰ ਪੰਜਾਬ ਦੀ ਚਿੰਤਾ ਨਹੀਂ ਹੈਗੀ। ਰਾਜਾ ਵੜਿੰਗ ਨੂੰ ਜਿਹੜਾ ਹੈਗਾ ਏ, ਉਹ ਪੰਜਾਬ ਦੀ ਸੋਨੇ ਦੀ ਚਿੰਤਾ ਹੈਗੀ ਏ। ਦੇਖੋ, ਇੱਕ ਐਮਐਲਏ ਰਿਹਾ ਹੋਵੇ, ਪੰਜਾਬ ਸਰਕਾਰ ਦਾ ਵਜ਼ੀਰ ਰਿਹਾ ਹੋਵੇ ਔਰ ਜਿਹੜਾ ਏ ਉਹ ਐਮਪੀ ਲੁਧਿਆਣੇ ਤੋਂ ਹੋਵੇ ਤੇ ਉਹ ਰਾਜਾ ਵੜਿੰਗ ਗੱਲ ਕਰ ਰਿਹਾ ਹੈਗਾ, ਮਹਿੰਗਾਈ ਦੀ ਤੁਲਨਾ ਸੋਨੇ ਦੇ ਵਧਣ ਦੇ ਨਾਲ ਕਰ ਰਿਹਾ ਹੈਗਾ ਏ। ਇਹ ਗੱਲ ਕਿੰਨੀ ਮਤਲਬ ਦੇਖੋ ਸ਼ਰਮਨਾਕ ਗੱਲ ਹੈ। ਇਹਨੂੰ ਮਤਲਬ ਇਹਨਾਂ ਦਾ ਕੋਈ ਵਿਜ਼ਨ ਹੀ ਨਹੀਂ ਹੈ, ਵਿਜ਼ਨ ਵਿਹੀਨ ਲੋਕ ਹੈਗੇ ਨੇ। ਔਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਇਹਨਾਂ ਨੂੰ ਜਿਹੜਾ ਹੈ, ਇਹਨਾਂ ਦੀ ਨੀਤੀ ਨੂੰ ਵੀ ਜਿਹੜਾ ਹੈਗਾ ਨਾ ਪ੍ਰਦੇਸ਼ 'ਚ ਕਿਸੇ ਨੇ ਐਕਸੈਪਟ ਕਰਨਾ ਹੈ ਕਾਂਗਰਸ ਦੀ ਨੀਤੀਆਂ ਨੂੰ, ਨਾ ਦੇਸ਼ 'ਚ ਕਿਸੇ ਨੇ ਐਕਸੈਪਟ ਕਰਨਾ ਹੈ, ਨਾ ਕਰ ਰਹੀਆਂ ਨੇ।
ਹੁਣ ਭਾਜਪਾ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਹੈ ਔਰ ਕੀ ਸਮਝਦੇ ਹੋ ਭਾਜਪਾ ਜਿਹੜੀ ਕਿ ਇੱਥੇ ਜਿਮਨੀ ਚੋਣਾਂ ਵਿੱਚ ਜਿੱਤ ਦਰਜ ਕਰੂਗੀ?
ਨਿਸ਼ਚਿਤ ਤੌਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ ਬੜਾ ਵਧੀਆ ਜਿਹੜਾ ਹੈ ਉਹ ਜਨ ਸਮਰਥਨ ਮਿਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨੂੰ ਬੜਾ ਵਧੀਆ ਜਨ ਸਮਰਥਨ ਮਿਲ ਰਿਹਾ ਹੈ। ਪਿੱਛੇ ਜੇ ਤੁਹਾਨੂੰ ਯਾਦ ਹੋਏਗਾ, ਅਸੀਂ ਪਿੰਡ-ਪਿੰਡ ਜਾ ਕੇ, ਵਿਧਾਨ ਸਭਾ ਜਾ ਜਾ ਕੇ ਜਿਹੜੇ ਕੈਂਪ ਲਗਾਏ ਸਨ ਔਰ ਕੈਂਪਾਂ ਦੇ ਵਿੱਚ ਤੁਹਾਡੇ ਧਿਆਨ 'ਚ ਹੋਏਗਾ ਕਿ ਇਸ ਵਿਧਾਨ ਸਭਾ ਦੇ ਵਿੱਚ ਵੀ ਆਪਾਂ ਕੈਂਪ ਲਗਾਏ ਜਿਹੜੇ ਸਰਕਾਰ, ਪੰਜਾਬ ਸਰਕਾਰ ਨੇ ਜਬਰੀ ਬੰਦ ਕਰ ਦਿੱਤੇ, ਤੁਹਾਡੇ ਧਿਆਨ 'ਚ ਹੋਏਗਾ। ਔਰ ਉਸ ਦੌਰਾਨ ਵੀ ਚਾਹੇ ਥੋੜ੍ਹਾ ਸਮਾਂ ਸਾਨੂੰ ਮਿਲਿਆ, ਫਿਰ ਵੀ ਅਸੀਂ 13,050 ਲੋਕਾਂ ਨੂੰ ਇਸ ਵਿਧਾਨ ਸਭਾ ਦੇ ਵਿੱਚ ਵੀ ਬੈਨੀਫਿਟ ਜਿਹੜੇ ਉਹ ਦੇ ਚੁੱਕੇ ਆ, ਚਾਹੇ ਉਹ ਈ ਸ਼ਰਮ ਕਾਰਡ ਹੋਵੇ, ਚਾਹੇ ਉਜਵਲਾ ਯੋਜਨਾ ਹੋਵੇ, ਚਾਹੇ ਕਿਸਾਨ ਸਨਮਾਨ ਨਿਧੀ ਹੋਵੇ, ਚਾਹੇ ਆਵਾਸ ਯੋਜਨਾ ਦੀ ਗੱਲ ਕੀਤੀ ਹੋਵੇ, ਹਰ ਤਰ੍ਹਾਂ ਦਾ ਜਿਹੜਾ ਹੈਗੀ ਸਹੂਲਤ 13,050 ਪਰਿਵਾਰਾਂ ਤੱਕ ਅਸੀਂ ਪਹੁੰਚਾਈ ਏ। ਔਰ ਤੁਸੀਂ ਦੇਖਣਾ ਕਿ ਉਹ ਜਿਹੜੀਆਂ ਸਹੂਲਤਾਂ ਲੋਕਾਂ ਤੱਕ ਪਹੁੰਚੀਆਂ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਪੱਖ 'ਚ ਮਤਦਾਨ ਕਰਨਗੇ ਔਰ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਸਰਦਾਰ ਹਰਜੀਤ ਸਿੰਘ ਸੰਧੂ ਨਿਸ਼ਚਿਤ ਤੌਰ ਦੇ ਉੱਤੇ ਜਿੱਤ ਪ੍ਰਾਪਤ ਕਰੇਗਾ।
ਮਤਲਬ ਇਸ ਵਾਰ ਜਿਮਨੀ ਚੋਣਾਂ ਵਿੱਚ ਕਮਲ ਦਾ ਫੁੱਲ ਜਿਹੜਾ ਕਿ ਤਰਨਤਾਰਨ 'ਚ ਖਿਲੇਗਾ?
ਨਿਸ਼ਚਿਤ ਤੌਰ ਤੇ ਉੱਤੇ ਖਿਲੇਗਾ ਔਰ ਆਉਣ ਵਾਲੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੇਗੀ ਔਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਿਹੜਾ ਹੈ ਪ੍ਰਦੇਸ਼ ਦਾ ਮੁੱਖ ਮੰਤਰੀ ਬਣੇਗਾ।
ਪਰ ਹਨੀ ਜੀ, ਜਿੰਨੀ ਵੀ ਪਾਰਟੀਆਂ ਨੇ ਉਹ ਬਹੁਤ ਜ਼ਿਆਦਾ ਆਰੋਪ ਲਗਾਉਂਦੀਆਂ ਨੇ ਵੀ ਭਾਜਪਾ ਸਰਕਾਰ ਕੇਂਦਰ ਦੀ ਜਿਹੜੀ ਕਿ ਉਹ ਪੰਜਾਬ ਨਾਲ ਵਿਤਕਰਾ ਕਰਦੀ ਹੈ।
ਇਸੇ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੈ। ਪੰਜਾਬ ਦੇ ਵਿੱਚ ਦੇਖੋ, ਮੇਰੀ ਗੱਲ ਸੁਣੋ, ਪੰਜਾਬ ਦੇ ਨਾਲ ਜਿੰਨਾ ਪਿਆਰ ਜਿਹੜਾ ਹੈ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਗਾ, ਜਿੰਨਾ ਤੁਸੀਂ ਦੇਖੋ ਅੱਜ ਜਿੰਨੀ ਇੱਜ਼ਤ ਜਿਹੜੀ ਹੈਗੀ ਏ ਉਹ ਨੈਸ਼ਨਲ ਹਾਈਵੇ ਬਚਾ ਰਹੇ ਨੇ, ਜਿੰਨੀ ਪੰਜਾਬ ਦੇ ਸੜਕਾਂ ਦਾ ਜਾਲ, ਜਿੰਨੀ ਵਧੀਆ ਸੜਕਾਂ ਨੇ ਨੈਸ਼ਨਲ ਹਾਈਵੇ ਦੀਆਂ ਨੇ, ਨਾ ਤੇ ਜਿਹੜੀਆਂ ਹੈਗੀਆਂ ਉਹ ਸਟੇਟ ਹਾਈਵੇ ਦੇ ਵਿੱਚ ਕੋਈ ਸੜਕ ਹੈ ਹੀ ਨਹੀਂ। ਛੋਟੀਆਂ ਸੜਕਾਂ ਦੇ ਉੱਤੇ ਸਰਕਾਰ ਦੇਖ ਰੇਖ ਕਰਦੀ ਨਹੀਂ ਪਈ। ਸੋ ਪੰਜਾਬ ਨਾਲ ਕਿਸੇ ਤਰ੍ਹਾਂ ਦਾ ਵਿਤਕਰਾ ਨਾ ਕੀਤਾ ਗਿਆ ਹੈ, ਨਾ ਹੋਏਗਾ। ਪੰਜਾਬ ਦੇ ਵਿੱਚ ਜੋ ਪੰਜਾਬ ਨੂੰ ਚਾਹੀਦਾ, ਜਿੰਨੀਆਂ ਪੰਜਾਬ ਨੂੰ ਉੱਨਤੀ ਤਰੱਕੀ ਵਾਸਤੇ ਕੇਂਦਰ ਸਰਕਾਰ ਜੋ ਕਰ ਸਕਦੀ ਹੈ ਉਹ ਕਰ ਰਹੀ ਹੈ ਤੇ ਅੱਗੋਂ ਕਰਨਗੇ ਵੀ।
ਹੁਣ 2027 ਦਾ ਸਮਾਂ ਵੀ ਜ਼ਿਆਦਾ ਦੂਰ ਨਹੀਂ ਹੈ। ਕੀ ਸਮਝਦੇ ਹੋ ਜਿਮਨੀ ਚੋਣਾਂ ਵਿੱਚੋਂ ਜਿਹੜੀ ਕਿ ਜਿਸ ਵੀ ਪਾਰਟੀ ਦੀ ਜਿੱਤ ਹੋਏਗੀ ਉਹ ਪੱਧਰਾ ਰਾਹ ਆਸਾਨ ਹੋਏਗਾ 2027 ਦੀ ਚੋਣਾਂ ਵਿੱਚ?
2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇਗੀ ਔਰ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਪੰਜਾਬ ਦੀ ਸੇਵਾ ਕਰੇਗਾ।
ਚਿਹਰਾ ਕੁਛ ਦੱਸ ਸਕਦੇ ਹੋ, ਚਿਹਰਾ ਕੌਣ ਹੋਏਗਾ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਹੀ ਜਿਹੜਾ ਹੈ ਉਹ ਮੁੱਖ ਮੰਤਰੀ ਬਣੇਗਾ, ਨਿਸ਼ਚਿਤ ਤੌਰ ਤੇ ਤੈਅ ਹੈ।
ਬਿਲਕੁਲ, ਰਾਜੇਸ਼ ਹਨੀ ਜਿਹੜੇ ਕਿ ਕੋ ਇੰਚਾਰਜ ਨੇ ਹਲਕਾ ਤਰਨਤਾਰਨ ਦੀ ਜਿਮਨੀ ਚੋਣਾਂ ਦੇ, ਔਰ ਲਗਾਤਾਰ ਆਖ ਰਹੇ ਨੇ ਵੀ ਇਸ ਵਾਰ ਤਰਨਤਾਰਨ ਦੇ ਲੋਕ ਹਰਜੀਤ ਸਿੰਘ ਸੰਧੂ ਨੂੰ ਜਿਤਾ ਕੇ ਵਿਧਾਨ ਸਭਾ ਭੇਜਣਗੇ ਅਤੇ 2027 ਵਿੱਚ ਪੰਜਾਬ ਅੰਦਰ ਭਾਜਪਾ ਦੀ ਸਰਕਾਰ ਬਣੇਗੀ। ਖੈਰ, ਦਾਅਵੇ ਤਾਂ ਹਰ ਪਾਰਟੀ ਕਰ ਰਹੀ ਹੈ ਆਪਣੀ ਜਿੱਤ ਦੇ, ਪਰ ਇਹ ਤੈਅ ਤਾਂ ਲੋਕਾਂ ਨੇ ਕਰਨਾ ਹੈ ਔਰ 14 ਤਰੀਕ ਦਾ ਸਮਾਂ ਜ਼ਿਆਦਾ ਦੂਰ ਨਹੀਂ ਹੈ, ਪਤਾ ਲੱਗ ਜਾਏਗਾ ਕਿਸੇ ਹਿੱਸੇ ਵਿੱਚ ਜਿੱਤ ਆਉਂਦੀ ਤੇ ਕਿਸੇ ਹਿੱਸੇ ਵਿੱਚ ਹਾਰ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਤਰਨਤਾਰਨ।